ਤੇ ਇਹ ਕੁਛ ਇੱਥੇ ਦੇ ਵਿਊ ਬੜੇ ਸ਼ਾਨਦਾਰ। ਇਹ ਪੂਰਾ ਹੀ ਪੱਥਰਾਂ ਦਾ, ਪੱਥਰ ਦੇ ਪਹਾੜ ਆ, ਗੋਲ ਗੋਲ ਪੱਥਰ ਆ, ਛੋਟੇ ਛੋਟੇ ਛੋਟੇ। ਤੇ ਉਹ ਪੱਥਰ ਦੇਖੋ ਇੱਕ ਕਿਦਾਂ ਉਹ ਛੋਟਾ ਜਿਹਾ, ਰ- ਕਿਉਂਕਿ ਬਾਕੀ ਸਾਰਾ ਬਾਹਰ ਆ ਤੇ ਥੋੜਾ ਜਿਹਾ ਪਿੱਛੇ ਫਸਿਆ, ਉਹਦੇ ਨਾਲ ਹੀ ਖੜਾ ਉੱਤੇ, ਹਨਾ। ਤੇ ਇਹ ਨਜ਼ਾਰਾ ਜੀ ਇੱਥੇ ਦਾ, ਕੀ ਬਾਤ ਹੈ। ਓਹੋ ਸਮ ਗੱਲਬਾਤ ਵੱਡੀ ਆ। ਇਹ ਹਾਂਜੀ, ਚਲਦੇ ਚਲਦੇ ਪਹੁੰਚ ਗਏ ਜੀ ਆਪਾਂ ਨਾਕੋ। ਤੇ ਨਾਕੋ ਤੇ ਇਹ ਹੋਮ ਸਟੇ ਆ, ਢਾਬੇ ਆ। ਤੇ ਇੱਧਰਲੀ ਸਾਈਡ ਹੈਗਾ helipad, ਰੋਡ ਤੋਂ ਥੱਲੇ ਉਤਰ ਕੇ ਰਾਈਟ ਹੈਂਡ। ਤੇ ਨਾਕੋ ਪਿੰਡ ਥੋੜਾ ਦੂਸਰੇ ਪਾਸੇ ਆ ਸਾਹਮਣੇ ਉਧਰ, ਤੇ ਇਹ ਉਹਦਾ ਅੱਡਾ ਆ ਨਾ ਇੱਥੇ। ਤੇ ਸਾਰੇ ਟੂਰਿਸਟ ਜਾ ਰਹੇ ਆ ਇੱਧਰਲੀ ਸਾਈਡ ਨੂੰ ਤੇ helipad ਦੇਖਣ। ਮੈਂ ਕਿਹਾ ਆਪਾਂ ਵੀ ਦੇਖ ਆਉਂਦੇ ਆ, ਜੇ ਸਾਰੇ ਦੇਖਦੇ ਆ ਤਾਂ ਨਾ ਬਣਦਾ ਤਾਂ ਹੈਗਾ ਸਾਡਾ ਵੀ ਦੇਖਣਾ। ਇਕੱਲੇ ਆਏ ਹਾਂ ਫਿਰ ਵੀ, ਆਫਟਰ ਆਲ solo traveller. ਅੱਛਾ, ਆਹ helipad ਹੈ ਜੀ ਇੱਥੇ। ਹੈਲੀਕਾਪਟਰ ਹੈ ਨਹੀਂਗਾ, ਬਟ helipad ਹੈਗਾ ਆ। ਲੋ ਜੀ, ਆਹ ਆ helipad. ਇਹਨੂੰ ਜਨਤਾ ਦੇਖਣ ਆਉਂਦੀ ਹੈ ਇੱਥੇ। Helipad ਦੇਖਣ ਤੋਂ ਬਾਅਦ ਤੇ ਹੁਣ ਆਪਾਂ ਜਾਵਾਂਗੇ ਜਿੱਥੇ ਉਹ ਮੰਮੀ ਰੱਖੀ ਹੋਈ ਜਿਹੜਾ ਸਾਧੂ, ਜਾ ਕੇ ਦੇਖਾਂਗੇ। ਉਹ ਭਗਤੀ ਚ ਲੀਨ ਆ, ਪੰਜ ਸੌ ਸਾਲ ਹੋ ਗਏ ਆ। ਤੇ ਕਹਿੰਦੇ ਉਹਨਾਂ ਦੇ ਨਹੁੰ ਵੀ ਵੱਧਦੇ ਆ ਤੇ ਦੰਦ ਵੀ ਵੱਧਦੇ ਆ ਨਾ। ਤੇ ਉਹਨਾਂ ਨੂੰ ਮਿਲਾਂਗੇ। ਤੇ ਇੱਥੇ ਮੈਨੂੰ ਮਿਲਿਆ ਐਡਵੈਂਚਰ ਲਵਰ ਦੇ ਜਿਹੜੇ ਮਤਲਬ ਕਰਵਾਉਂਦੇ ਆ ਨਾ ਐਡਵੈਂਚਰ ਲਵਰ ਟ੍ਰਿਪ ਲੈ ਕੇ ਆਉਂਦੇ ਆ ਬਾਈਕ ਦੇ ਉੱਤੇ ਨਾ, ਚੰਡੀਗੜ੍ਹ ਮਨਾਲੀ, ਤੇ ਉੱਥੋਂ ਚੱਲਦੇ ਆ ਵਾਇਆ ਲੇਹ ਨੂੰ ਵੀ ਜਾਂਦੇ ਆ ਤੇ ਕਾਜ਼ਾ ਸਪੀਤੀ ਵਾਲਾ ਰੂਟ ਵੀ ਲਾਉਂਦੇ ਆ ਨਾ। ਲਓ ਜੀ, ਕਰੋ ਵਿਊ ਚੈੱਕ ਇੱਥੇ ਦੇ। ਤੇ ਉਹ ਰੋਡ ਦੇ ਉੱਪਰ ਦੀ ਪਾਣੀ ਵਗ ਰਿਹਾ, ਜਿੱਦਾਂ ਨਾ ਝਰਨਾ ਵਗਦਾ ਹੁੰਦਾ ਕੋਈ, ਉਹ ਦੇਖਿਓ। ਤੇ ਪਹਾੜ ਵੀ ਉੱਪਰ ਇੱਥੇ ਤਕਰੀਬਨ ਸਾਰਾ ਕਹਿੰਦੇ ਕੱਚਾ ਆ, ਤੇ ਇੱਥੇ ਰੁਕਣ ਵੀ ਨਹੀਂ ਦਿੰਦੇ ਗੱਡੀਆਂ। ਲਿਖ ਕੇ ਵੀ ਇਹਨਾਂ ਨੇ ਲਾਇਆ ਆ ਵੀ ਤੁਸੀਂ ਇੱਥੇ ਰੁਕ ਨਹੀਂ ਸਕਦੇ ਨਾ, ਰਾਈਟ। ਤੇ ਇਹ ਆਉਂਦਾ ਆ ਤੇ ਇਧਰੋਂ ਜਾਂਦਾ ਥੱਲੇ। ਇਹ ਇਹ ਹੈ ਜੀ ਇੱਥੇ ਦਾ ਵਿਊ, ਹਨਾ।
ਤੇ ਡੇਂਜਰਸ ਤਾਂ ਹੈਗਾ ਹੀ ਹੈਗਾ ਨਾ ਇਹ, ਰਾਈਟ? ਤੇ ਇੱਥੇ ਦੇ ਜਿਹੜੇ ਪਹਾੜ ਆ ਨਾ, ਤੁਸੀਂ ਆਹ ਦੇਖਿਓ, ਗੌਰ ਕਰਿਓ, ਇਹ ਸਾਰੇ ਹੀ ਪੱਥਰ ਦੇ ਆ ਤੇ ਪੱਥਰ ਇਹ ਸਾਰੇ ਨਾ ਇਦਾਂ ਲਮਕਦੇ ਹੁੰਦੇ, ਥੱਲੇ ਨੂੰ ਡਿੱਗਣ ਲੱਗੇ ਹੁੰਦੇ ਆ, ਇਦਾਂ ਸਾਰੇ ਉਹ। ਸੋਹਣੇ ਬਹੁਤ ਆ, ਇਹ ਚ ਕੋਈ ਸ਼ੱਕ ਨਹੀਂ, ਸੋਹਣੇ ਬਹੁਤ ਲੱਗਦੇ ਪਹਾੜ ਇਹ, ਹਨਾ? ਤੇ ਸੇਫਟੀ ਜ਼ਰੂਰ ਰੱਖਣੀ ਆ, ਠੀਕ ਹੈ ਨਾ? ਸੇਫਟੀ ਜ਼ਰੂਰ ਰੱਖੋ, ਮਹਾਰਾਜ ਦਾ ਨਾਮ ਲੈ ਕੇ ਚੱਲੋ, ਹਨਾ? ਤੇ ਮੂਹਰੇ ਗੱਡੀ ਆ ਰਹੀ ਆ। ਤੇ ਇਹ ਹੈ ਜੀ ਬਹੁਤ ਜ਼ਿਆਦਾ ਜਿੱਦਾਂ ਕਹਿ ਲਓ ਵੀ ਸਿੰਗਲ ਰੋਡ ਹੀ ਹੈ ਇੱਥੋਂ ਕਾ ਕੇ ਨਾ। ਤੇ ਪਹਾੜ ਵੀ ਇਹ ਤਕਰੀਬਨ ਸਾਰਾ ਕੱਚਾ ਹੀ ਹੈ ਨਾ ਇਹ, ਤੇ ਦਵੱਲੇ ਹੀ ਬੰਦੇ ਬੈਠੇ ਆ ਇੱਥੇ ਗ੍ਰੀਨ ਝੰਡੇ ਲੈ ਕੇ, ਇੱਧਰਲੇ ਪਾਸੇ ਦੂਰੋਂ ਇਸ਼ਾਰਾ ਕਰ ਦਿੰਦੇ ਆ, ਇੱਧਰੋਂ ਨਿਕਲ ਜਾਓ ਜਾਂ ਰੋਕਦੇ ਗੱਡੀਆਂ ਨਾ। ਤੇ ਸੋਹਣੇ ਤੇ ਡੇਂਜਰਸ ਦੋਨੇ ਚੀਜ਼ਾਂ। ਉਹ ਦੇਖਿਓ ਪਹਾੜ, ਓ ਮਾਈ ਗੋਡ, ਆ ਦੇਖਿਓ ਪਹਾੜ ਉੱਤੇ ਤੱਕ, ਦੂਰ ਦੂਰ ਤੱਕ ਪਹਾੜ, ਜਿਹੜੇ ਪੱਥਰ ਹੈ ਨਾ, ਇਹ ਥੱਲੇ ਨੂੰ ਜਿੱਦਾਂ ਡਿੱਗਦੇ ਡਿੱਗਦੇ ਰੋਕੀ ਹੋ ਆ ਉੱਤੇ, ਰਾਈਟ? ਆ ਦੇਖਿਓ। ਤੇ ਆ ਜਿਹੜੀ ਇੱਧਰਲੀ ਤਰਫ ਆ, ਇਹ ਮਿੱਟੀ ਦੇ ਪਹਾੜ ਆ ਸਾਰੇ, ਇਹ ਸਾਰੇ ਪੱਥਰ ਦੇ ਪਹਾੜ ਆ, ਚਟਾਨਾਂ ਆ ਨਾ ਇਹ, ਸਲੇਟਾਂ ਇਦਾਂ ਹੁੰਦੀਆਂ ਆ, ਉਦਾਂ ਆ ਇਹ। ਤੇ ਟਰੱਕ ਵੀ ਆਉਂਦੇ ਆ ਪੀ ਬੀ ਦਸ। ਤੇ ਉੱਚੇ ਉੱਚੇ ਪਹਾੜ ਤੇ ਇੱਥੇ ਆ ਕੇ ਨਾ ਇਦਾਂ ਜਾਪਣ ਲੱਗ ਪੈਂਦਾ ਵੀ ਜਿੱਦਾਂ ਆਪਾਂ ਨਾ ਲੇਹ 'ਚ ਘੁੰਮਦੇ ਆ, ਤੇ ਇਹ ਟੇਸਟ ਥੋੜਾ ਜਿਹਾ ਲੇਹ ਆ। ਦੇਖਿਓ, ਜਿਹੜੇ ਤੁਸੀਂ ਜਿਹੜੇ ਬੰਦਿਆਂ ਨੇ ਲੇਹ ਦੇਖਿਆ ਉਹਨਾਂ ਨੂੰ ਆਈਡੀਆ ਹੋ ਜਾਣਾ ਵੀ ਇਹ ਲੇਹ ਵਾਲਾ ਟੇਸਟ ਸ਼ੁਰੂ ਹੋ ਜਾਂਦਾ ਇੱਥੇ ਆ ਕੇ ਨਾ। ਤਕਰੀਬਨ ਟੱਚਵੁੱਡ ਜਦੋਂ ਆਪਾਂ ਮਨਾਲੀ ਤਰਫ ਤੋਂ ਲੇਹ ਜਾਂਦੇ ਆ ਨਾ, ਉਧਰ ਇਹੋ ਜਿਹੇ ਵਿਊ ਸ਼ੁਰੂ ਹੋ ਜਾਂਦੇ ਹੋਣੇ ਨਾ। ਤੇ ਬਹੁਤ ਹੀ ਜ਼ਬਰਦਸਤ। ਅੱਛਾ, ਸਭ ਤੋਂ ਵੱਡੀ ਗੱਲ, ਔਰ ਸਾਰੀ ਬਾਟ ਰਸਤਾ ਇੰਨਾ ਕੁ ਵਧੀਆ ਬਣਿਆ ਹੈ ਨਾ ਵੀ ਜਿੰਨਾ ਮਤਲਬ ਐਨ ਪੱਕਾ ਆ, ਤੁਸੀਂ ਆਪੇ ਦੇਖ ਸਕਦੇ ਆ, ਕਿਤੇ ਵੀ ਕੋਈ ਟੋਆ ਟਿੱਬਾ ਨਹੀਂ ਹੈਗਾ। ਹਾਂ, ਕਿਤੇ ਕਿਤੇ ਮਾੜਾ ਮੋਟਾ ਮਾਈਨਰ ਜਿਹਾ ਹੈਗਾ ਨਾ। ਤੇ ਬਹੁਤ ਵਧੀਆ ਜੀ, ਟਾਪੋ ਟਾਪ ਗੱਡੀਆਂ ਆਉਂਦੀਆਂ ਆ। ਤੇ ਕਾਜ਼ਾ ਤੋਂ ਅੱਗੇ ਜਾ ਕੇ ਦੇਖਾਂਗੇ ਵੀ ਅਗਲਾ ਵਿਊ ਕਿਹੋ ਜਿਹਾ ਆ ਨਾ।
ਸੌਰੀ, ਅਗਲਾ ਰੋਡ ਕਿਹੋ ਜਿਹਾ। ਵਿਊ ਤਾਂ ਸ਼ਾਨਦਾਰ ਹੈਗੇ ਹੀ ਹੈਗੇ ਆ। ਤੇ ਇਹ ਆ ਜੀ ਕਾਜ਼ਾ। ਕਾਜ਼ਾ ਰਹਿ ਗਿਆ ਇੱਥੋਂ ਕੋਈ, ਰੱਬ ਤੁਹਾਡਾ ਭਲਾ ਕਰੇ, ਕੋਈ ਅੱਸੀ ਕੁ ਕਿਲੋਮੀਟਰ, ਪਝੱਤਰ ਅੱਸੀ ਕਿਲੋਮੀਟਰ ਰਹਿ ਗਿਆ ਕਾਜ਼ਾ ਇੱਥੋਂ। ਤੇ ਬਹੁਤ ਹੀ ਵਧੀਆ। ਹਾਂਜੀ, ਪਹੁੰਚ ਗਏ ਆ ਜੀ ਆਪਾਂ ਗਿਊ। Welcome to welcome to Spiti Valley. ਆਪਾਂ ਆ ਗਏ ਆ ਜੀ ਗਿਊ, ਜਿੱਥੇ ਆਪਾਂ ਉਹ ਮੰਮੀ ਦੇਖਣੀ ਜਿਹੜੀ ਪੰਜ ਸੌ ਸਾਲ ਤੋਂ ਭਗਤੀ ਚ ਲੀਨ ਆ। ਤੇ ਵਿਊ ਕਰੋ ਚੈੱਕ, ਵਿਊ ਕਰੋ ਚੈੱਕ ਤੇ welcome you to Spiti Valley, right? ਤੇ ਵਾਕਈ ਬਾਬਿਓ ਜੰਨਤ ਆ, ਕਰੋ ਚੈੱਕ, ਵਾਹ। ਤੇ ਸਪੀਤੀ ਵੈਲੀ 'ਚ ਐਂਟਰੀ ਲੈ ਲਿਆ। Welcome you to Spiti Valley. ਤੇ ਇੱਥੇ ਐਂਟਰੀ ਹੁੰਦੀ ਆ ਤੇ ਇੱਥੇ ਸਪੀਤੀ ਵਾਲੇ ਨਾ, ਵੈਲੀ ਵਾਲੇ ਦੋ ਸੌ ਰੁਪਏ ਪਰ ਗੱਡੀ ਲੈਂਦੇ ਆ ਇੱਥੇ ਦੀ। ਜਿੱਦਾਂ ਕਹਿ ਲਓ ਬਈ ਕਾਹਦੇ ਲਈ ਲੈਂਦੇ? ਇੱਧਰ ਆ, ਇੱਧਰ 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 ਇੱਧਰ। ਇਹ ਦੋ ਸੌ ਰੁਪਏ ਕਿਉਂ ਲੈਤੇ ਹੋ ਆਪ?
स्पेशल एरिया डेवलपमेंट के लिए सर।
ਇਹ ਡਿਵੈਲਪਮੈਂਟ ਕੇ ਲਈ। ਚਲੋ ਬਹੁਤ ਵਧੀਆ ਭਰਾਵਾ, thank you. ਤੇ ਇੱਥੇ ਮਿਲੇ ਸਾਨੂੰ ਸਿੰਘ ਸਾਹਿਬ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲਓ ਜੀ, ਵਾਹਿਗੁਰੂ ਜੀ ਕੀ ਫਤਿਹ, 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 ਫਤਿਹ।
ਤੇ ਜਦੋਂ ਸਿੰਘ ਮਿਲ ਜਾਂਦੇ ਉਦੋਂ ਤੇ ਕਹਿੰਦਾ ਕੱਲਾ ਕੱਲਾ ਹੀ ਨਹੀਂ ਮਨ, ਹੁਣ ਤਾਂ ਦੋ ਹੋ ਗਏ ਆ,
ਉਦੋਂ ਗੱਲ ਫਿਰ ਹੋਰ ਹੀ ਹੁੰਦੀ ਹੈ। ਹਾਂ, ਦੋ ਕੀ, ਹੁਣ ਤਾਂ ਨਾਲ ਸਾਡੀ ਫੈਮਿਲੀ ਵੀ ਆ ਸਾਰੀ, ਇਹ ਤਾਂ ਬਾਹਲੇ ਆ।
ਫੈਮਿਲੀ ਵੀ ਆ। ਤੇ ਬਾਈ ਉਹਨਾਂ ਦੀ ਪੀਬੀ ਨੰਬਰ ਗੱਡੀ ਦੇਖ ਕੇ, ਪਹਿਲਾਂ ਮੈਂ ਪੀਬੀ ਦੇਖੀ, ਬਾਅਦ ਚ ਦੇਖਿਆ ਵੀ ਦਸਤਾਰ ਆ, ਤਾਂ ਫਿਰ ਬੰਦਾ ਉਦੋਂ ਹੀ ਖੁਸ਼ ਹੋ ਜਾਂਦਾ। ਹੋਰ ਖਾਲਸਾ ਜੀ, ਪਹਿਲਾ ਗੇੜਾ ਜਾਂ ਅੱਗੇ ਵੀ ਆਉਂਦੇ?
ਬਸ ਠੀਕ ਹੈ ਜੀ। ਨਹੀਂ ਨਹੀਂ, ਦੂ- ਦੂਸਰਾ ਗੇੜਾ ਮੇਰਾ। ਪਹਿਲਾਂ ਅਸੀਂ ਲਾਇਆ ਸੀਗਾ ਇੱਕੀ ਚ।
ਓਕੇ,
ਕਰੋਨਾ ਦੇ ਟਾਈਮ 'ਚ ਲੋਕ ਘਰਾਂ 'ਚ ਬਹਿੰਦੇ, ਅਸੀਂ ਬਾਹਰ ਨਿਕਲਦੇ ਆ।
Very good. ਅੱਛਾ, ਮੈਂ ਨਾ ਕਿਉਂ ਸ਼ੂਟ ਕਰ ਰਿਹਾ ਆ, ਕਿਉਂਕਿ ਇਹ ਵੀ ਆਪਣੇ ਵਾਂਗੂ ਹੀ ਆ ਵੀ ਇਹਨਾਂ ਦਾ ਵੀ ਇੱਕ ਕਹਿੰਦੇ ਵੀ ਮੈਂ ਪਹਿਲਾਂ ਬਾਈਕ ਤੇ ਆਉਂਦਾ ਹੁੰਦਾ ਸੀ, ਹੁਣ ਗੱਡੀਆਂ ਤੇ ਆ ਗਿਆ ਤੇ ਹੁਣ ਫੈਮਿਲੀ ਨੂੰ ਵੀ ਨਾਲ ਘੁਮਾਉਂਦੇ ਆ। ਤੇ ਭਾਜੀ ਕੁਛ ਛੋਟਾ ਜਿਹਾ ਐਕਸਪੀਰੀਅੰਸ ਕੋਈ ਸ਼ੇਅਰ ਕਰਨਾ ਹੋਵੇ, ਛੋਟਾ ਜਿਹਾ।
ਇਹਨਾਂ ਬਸ ਤੁਸੀਂ ਆਪ ਘੁੰਮੋ, ਦੇਖੋ ਮਾਹੌਲ।
ਹਾਂ,
ਯਾਰ, ਕੁਦਰਤ ਆ ਨਾ ਜਿਹੜੀ, ਇਹ ਇਹਦੇ ਉੱਤੇ ਕੁਛ ਨਹੀਂ।
ਆਏ ਰੱਬਾ, ਸਹੀ ਗੱਲ ਆ ਭਾਜੀ। ਅੱਛਾ, ਇਹ ਚੀਜ਼ਾਂ ਤੁਹਾਡੇ ਨਾਲ ਗੱਲਾਂ ਕਰਦੀਆਂ ਆ ਅਗਰ ਤੁਸੀਂ ਚਾਹੋ ਤਾਂ, ਰਾਈਟ ਨਾ?
ਹਾਂਜੀ ਹਾਂਜੀ ਹਾਂ ਹਾਂ ਹਾਂ, ਕਦੇ ਕਿਤੇ ਕਿਸੇ ਨਾਲ ਕੋਈ ਉਹੋ ਜਿਹੀ ਗੱਲ ਨਾ ਕਰੋ।
ਜੀ ਜੀ ਜੀ,
ਬਸ ਜੀ ਕਹੋ, ਚਾਹੇ ਜੂਲੇ ਕਹੋ, ਨਮਸਤੇ ਕਹੋ, ਸਤਿ ਸ੍ਰੀ ਅਕਾਲ ਕਹੋ, ਵਾਹਿਗੁਰੂ ਕਹੋ, ਹਨਾ?
ਬਿਲਕੁਲ ਬਿਲਕੁਲ। ਹਾਂਜੀ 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 ਹਾਂਜੀ।
ਬਸ ਇਹ ਵਧੀਆ ਇਹ।
ਤੋ ਖਾਲਸਾ ਜੀ, ਬਹੁਤ ਆਨੰਦ ਆਇਆ ਤੁਹਾਨੂੰ ਮਿਲ ਕੇ, ਦਿਲ ਬਾਗੋ ਬਾਗ ਹੋ ਗਿਆ।
ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਹੈ, ਠੀਕ ਹੈ, ਠੀਕ ਹੈ।
ਤੇ ਮਿਲਦੇ ਆਪਾਂ ਕਾਜਾ ਦੇ ਵਿੱਚ।
ਹਾਂ ਹਾਂ ਹਾਂ, ਆਪਾਂ ਅੱਗੇ ਮਿਲਦੇ ਹੀ ਰਹਿਣਾ ਕਿਤੇ ਨਾ ਕਿਤੇ।
ਯਾ ਸ਼ੋਰ ਸ਼ੋਰ ਸ਼ੋਰ। ਤੇ ਆਪਾਂ ਜੀ ਹੁਣ ਚੱਲੇ ਆ ਗਿਊ, ਜਿੱਥੇ ਉਹ ਆਪਣੇ ਲਾਮਾ ਸੰਤ ਜਿਹੜੇ ਕਹਿੰਦੇ ਜੀ ਉਹ ਬਹੁਤ ਟਾਈਮ ਤੋਂ ਸਮਾਧੀ 'ਚ ਲੀਨ ਆ। ਅ ਕਮ ਸੇ ਕਮ ਪੰਜ ਸੌ ਸਾਲ ਪਹਿਲਾਂ ਤੋਂ ਨਾ। ਤੇ ਉਹ ਹੈਗਾ ਗਿਓ ਜਗ੍ਹਾ ਦਾ ਨਾਂ। ਤੇ ਇਹ ਉਹ ਰਸਤਾ ਆ ਜੀ, ਸਿੰਗਲ ਰਸਤਾ ਆ। ਤੇ ਜਦੋਂ ਵੀ ਆਓ ਕਾਜ਼ਾ ਸਾਈਡ ਆਓ ਤੇ ਜਰੂਰ ਤੁਸੀਂ ਵੀ ਦਰਸ਼ਨ ਕਰਕੇ ਜਾਓ। ਸਾਰੇ ਜਿੰਨੇ ਵੀ ਟੂਰਿਸਟ ਜ਼ਿਆਦਾ ਆਉਂਦੇ ਆ, ਜਿਨ੍ਹਾਂ ਨੂੰ ਪਤਾ ਆ, ਤੇ ਉਹ ਹੋ ਕੇ ਜਾਂਦੇ ਆ। ਤੇ ਤੁਸੀਂ ਵੀ ਆਓ ਤੇ ਇੱਥੇ ਜਰੂਰ ਦਰਸ਼ਨ ਕਰੋ ਜੀ। ਤੇ ਜਿਹੜਾ ਰਸਤਾ ਇੱਥੇ ਤਾਂ ਬਹੁਤ ਡੇਂਜਰਸ ਹੀ ਆ, ਤੇ ਪੱਥਰ ਗਿਰਦੇ ਆ ਉੱਤੋਂ, ਬਹੁਤ ਡਿੱਗਦੇ ਥੱਲੇ ਨਾ। ਆਹ ਦੇਖੋ ਸਾਰੇ ਹੀ, ਔਰ ਹੈ ਵੀ ਸਿੰਗਲ ਰੋਡ ਆ, ਬਿਲਕੁਲ ਸਿੰਗਲ ਰੋਡ ਆ। ਤੇ ਕਿਤੇ ਕਿਤੇ ਜਗ੍ਹਾ ਆ ਮਤਲਬ ਗੱਡੀ ਕ੍ਰੋਸ ਕਰਨ ਨੂੰ ਕਿ ਕਿਤੇ ਕਿਤੇ ਬਣਾਇਆ ਇਹਨਾਂ ਨੇ ਥੋੜਾ ਜਿਹਾ ਨਾ। ਤੇ ਔਰ ਜਿਹੜੇ ਪਹਾੜ ਆ, ਆ ਦੇਖਿਓ, ਉੱਪਰੋਂ ਪੱਥਰ ਬਹੁਤ ਗਿਰਦੇ ਇੱਥੇ ਉੱਪਰ ਪਹਾੜਾਂ ਤੋਂ ਨਾ। ਤੇ ਨਾਲ ਨਾਲ ਵਗਦੀ ਆ ਇੱਕ ਰਿਵਰ ਰਿਵਰ ਹਨਾ। ਤੇ ਰਿਵਰ ਦਾ ਪਾਣੀ ਜਿਹੜਾ ਹੈ ਕਾਲੇ ਜਿਹੇ ਰੰਗ 'ਚ ਆ ਨਾ, ਬਲੈਕ ਪਨ ਦੇ ਵਿੱਚ ਆ, ਜਾਂ ਫਿਰ ਆ ਜਿਹੜਾ ਉੱਪਰੋਂ ਆ ਪਹਾੜ ਆ, ਕਾਲੀ ਜਿਹੀ ਰੇਤਾ ਜਾਂ ਉੱਪਰੋਂ ਆਉਂਦੀ ਥੱਲੇ ਨੂੰ, ਜਾਂ ਉਹਦੇ ਕਰਕੇ ਆ ਪਾਣੀ ਦਾ ਰੰਗ ਕਾਲਾ ਹੋ ਗਿਆ ਹੈ ਨਾ, ਰਾਈਟ। ਤੇ ਦੋ ਗੱਡੀਆਂ ਹੋਰ ਆ ਪੰਜਾਬ ਨੰਬਰ, ਉਹ ਅੱਗੇ ਜਾਂਦੀਆਂ, ਮੈਨੂੰ ਸਿੰਘ ਸਾਹਿਬ ਮਿਲੇ ਆ ਮੋਹਾਲੀ ਤੋਂ। ਤੇ ਚਲੋ ਉਹਨਾਂ ਨਾਲ ਵੀ ਥੋੜੀ ਜਿਹੀ ਇੱਕ ਬਾਈਟ ਬਣੀ ਆ ਛੋਟੀ ਜਿਹੀ। ਤੇ ਵਧੀਆ ਸੁਭਾਅ ਆ ਉਹਨਾਂ ਦਾ, ਖੁਸ਼ ਦਿਲ ਇਨਸਾਨ ਆ। ਤੇ ਉਹ ਜਾਂਦੀ ਅੱਗੇ ਗੱਡੀ ਉਹਨਾਂ ਦੀ, ਇੱਕ ਉਸ ਤੋਂ ਅੱਗੇ ਹੋਰ, ਉਹ ਵੀ ਪੰਜਾਬ ਨੰਬਰ ਹੀ ਆ। ਯਾਨੀ ਦੋ ਗੱਡੀਆਂ ਹੋਰ ਪੰਜਾਬ ਨੰਬਰ ਮਿਲ ਗਈਆਂ। ਅੱਛਾ, ਇੱਕ ਗੱਲ ਮੈਂ ਹੋਰ ਕਰਨੀ ਸੀ ਤੁਹਾਡੇ ਨਾਲ ਬਈ, ਦੇਖੋ ਮੈਂ ਸੋਲੋ ਆ ਨਾ, ਇਕੱਲਾ ਚੱਲਦਾ ਹੈ ਨਾ, ਤੇ ਮਹਾਰਾਜ ਦੀ ਕਿਰਪਾ ਹੈ ਸੱਚੇ ਪਾਤਸ਼ਾਹ ਦੀ, ਉਹਦਾ ਓਟ ਆਸਰਾ ਲੈ ਕੇ ਚੱਲੀਦਾ ਆ। ਕਿਸੇ ਵੀ ਮੈਂ ਡੈਸਟੀਨੇਸ਼ਨ ਤੇ ਪਹੁੰਚਣ ਲੱਗਾ ਨਾ ਜਾਂ ਪਹੁੰਚਣਾ ਹੁੰਦਾ ਆ, ਤੇ ਮੈਨੂੰ ਕੋਈ ਨਾ ਕੋਈ ਸਾਥ ਮਿਲ ਜਾਂਦਾ ਆ ਮਹਾਰਾਜ ਵੱਲੋਂ ਹੀ ਨਾ। ਤੇ ਹੁਣ ਇੱਥੇ ਵੀ ਮੈਨੂੰ ਆ ਗੱਡੀਆਂ ਦੋ ਮਿਲ ਪਈਆਂ ਹਨਾ, ਦੋਨੇ ਹੀ ਪੰਜਾਬ ਨੰਬਰ ਆ। ਜਦੋਂ Spiti 'ਚ ਆਪਾਂ ਐਂਟਰੀ ਲਈਦੀ ਆ ਨਾ, ਤੇ ਉੱਥੇ ਇਹ ਉੱਥੇ ਐਂਟਰੀ ਲਿਖਣ ਆਪਾਂ ਐਂਟਰੀ ਕਰਾਉਣ ਲੱਗੇ ਸੀ, ਪੰਜਾਬ ਨੰਬਰ ਦੇਖ ਕੇ ਹਾਈ ਹੈਲੋ ਹੋਈ ਸਾਡੀ। ਤੇ ਕਿੱਥੇ ਜਾਣਾ ਜੀ? ਗਿਓ ਜਾਣਾ ਪਹਿਲਾਂ, ਬਾਅਦ ਚ ਜਾਣਾ ਕਾਜ਼ਾ। ਮੈਂ ਕਿਹਾ ਚਲੋ ਚੱਲਦੇ ਆ ਜੀ ਫਿਰ। ਤੇ ਗੁੱਡ ਆ ਜੀ। ਇਹ ਤਾਂ ਆਫ ਰੋਡਿੰਗ ਵਾਲਾ ਹੀ ਰਸਤਾ ਆ, ਮਿੱਟੀ ਕਾਫੀ ਉੱਪਰੋਂ ਡਿੱਗੀ ਹੋਆ ਰੋਡ ਦੇ ਉੱਤੇ, ਉੱਦਾਂ ਤਾਂ ਲੁੱਕ ਪਾਈ ਹੋਆ, ਬਟ ਮਿੱਟੀ ਜਿੱਦਾਂ ਉੱਪਰੋਂ ਪਹਾੜ ਥੱਲੇ ਗਿਰਦੇ ਆ ਨਾ, ਡਿੱਗਦੇ ਆ, ਉਹਦੇ ਕਰਕੇ ਮਿੱਟੀ ਬਹੁਤ ਰੋਡ ਤੇ ਆ ਜਾਂਦੀ ਆ। ਤੇ ਇੱਧਰ ਨੂੰ ਜ਼ਿਆਦਾ ਮਤਲਬ ਨਹੀਂ ਆਉਂਦੇ ਟੂਰਿਸਟ, ਇੱਧਰ ਨੂੰ ਨਹੀਂ ਆਉਂਦੇ ਨਾ, ਜਿਹਨਾਂ ਨੂੰ ਪਤਾ ਹੈ ਉਹੀ ਆਉਂਦੇ ਆ। ਤੇ ਗਿਣਤੀ ਚੁਣਤੀ ਦੇ ਇੱਧਰੋਂ ਟੂਰਿਸਟ ਆ ਰਹੇ ਆ ਨਾ। ਜਿੱਦਾਂ ਪਰਲਾ ਦੂਸਰਾ ਰੋਡ ਮੇਨ ਜਿਹੜਾ ਹਾਈਵੇ ਉਹਦਾ ਬਹੁਤ ਚੱਲਦਾ ਹੈ ਨਾ, ਜਿੰਨੇ ਵੀ ਟੂਰਿਸਟ ਆ ਕਾਜਾ ਵਾਲੇ ਸਾਰੇ ਉਸੇ ਰੂਟ ਤੇ ਜਾਂਦੇ ਆ। ਤੇ ਇਹ ਉੱਥੋਂ ਟਰਨ ਲੈਣਾ ਪੈਂਦਾ ਆ, ਤੇ ਉੱਥੋਂ ਜ਼ਿਆਦਾ ਨਹੀਂ ਤਾਂ ਇਹ ਦਸ ਤੋਂ ਪੰਦਰਾਂ ਕਿਲੋਮੀਟਰ ਆ ਇੱਕ ਸਾਈਡ ਤੇ ਆ। ਦੇਖੋ ਆਹ ਰੋਡ ਦਾ ਵਿਊ ਆ ਗਿਊ ਵਾਲਾ ਨਾ।
ਤੇ ਜਦੋਂ ਬਰਸਾਤਾਂ ਹੁੰਦੀਆਂ ਤੇ ਆ ਜਿਹੜਾ ਰੋਡ ਆ, ਤਕਰੀਬਨ ਪਾਣੀ ਇਹਦੇ ਬਰਾਬਰ ਆ ਜਾਂਦਾ ਉੱਪਰ ਨਾ, ਤੇ ਬਰਸਾਤਾਂ 'ਚ।
ਲਓ ਜੀ, ਬੱਸ ਤੇ ਰੂਟ ਵੀ ਹੈਗੇ ਆ ਇਧਰੋਂ ਕਾਜ਼ਾ ਵਾਲੇ। ਕਿਉਂ?